ਸਤਿ ਸ਼੍ਰੀ ਅਕਾਲ, Dainik Savera ਦੇਖ ਰਹੇ ਹੋ ਔਰ ਇਸ ਵੇਲੇ ਆਪਾਂ ਅਜਨਾਲਾ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਸੀਐਮ ਮਾਨ ਜਿਹੜੇ ਨੇ ਬਿਕਰੌਰ ਵਿੱਚ ਖੁੱਲਣ ਜਾ ਰਹੇ ਸਰਕਾਰੀ ਡਿਗਰੀ ਕਾਲਜ ਦਾ ਉਦਘਾਟਨ ਕਰਨ ਪਹੁੰਚ ਰਹੇ ਨੇ। ਦੇਖ ਸਕਦੇ ਹੋ ਤੁਸੀਂ ਕਿ ਪਿੱਛੇ ਭਾਰੀ ਇਕੱਠ ਜਿਹੜਾ ਹੈ, ਲੋਕਾਂ ਦਾ ਹਜੂਮ ਜਿਹੜਾ ਆ, ਉਹ ਸੀਐਮ ਮਾਨ ਨੂੰ ਸੁਣਨ ਵਾਸਤੇ ਜਿਹੜਾ ਇੱਥੇ ਪਹੁੰਚਿਆ। ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਆ। ਭਾਰੀ ਜੋਸ਼ ਆ। ਭਾਜੀ, ਆ ਸੀਐਮ ਮਾਨ ਨੂੰ ਸੁਣਨ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਬਹੁਤ ਖੁਸ਼ੀ ਆ ਜੀ, ਸਾਡੇ ਸੀਐਮ ਸਾਹਿਬ ਅਜਨਾਲੇ ਆਏ ਨੇ, ਸਾਨੂੰ ਕਾਲਜ ਦਾ ਨੀਂਹ ਪੱਥਰ ਰੱਖਣ ਵਾਸਤੇ ਆਏ ਆ। ਸਾਡੇ ਏਰੀਏ ਨੂੰ ਬਹੁਤ ਵੱਡੀ ਦੇਣ ਦੇ ਕੇ ਚੱਲੇ ਆ ਤੇ ਸਾਡੇ ਏਰੀਏ ਦੀ ਬਹੁਤ ਪੁਰਾਣੀ ਮੰਗ ਸੀਗੀ ਕਾਲਜ ਦੀ ਤੇ ਰਾਜ ਸਿੱਖ ਬੈਲਟ ਖਾਸ ਕਰਕੇ ਇੱਧਰ ਬਹੁਤ ਵੱਡੀ ਮੁਸ਼ਕਲ ਸੀਗੀ, ਨਾ ਵੱਡੇ ਸਕੂਲ ਤੇ ਨਾ ਕੋਈ ਕਾਲਜ ਸੀਗਾ। ਤੇ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਸਾਡੇ ਐਮਐਲਏ ਸਾਹਿਬ ਤੇ ਸੀਐਮ ਸਾਹਿਬ ਨੇ ਸਾਨੂੰ ਬਹੁਤ ਵੱਡੀ ਦੇਣ ਦੇ ਕੇ ਏਡਾ ਵੱਡੇ ਕਾਲਜ ਨਾਲ ਨਵਾਜਿਆ ਕਿ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਪੜ੍ਹਨਗੀਆਂ ਤੇ ਸੁੱਖ ਲੈਣਗੀਆਂ।
2022 ਦੇ ਵਿੱਚ ਮਨੀਸ਼ ਸਿਸੋਦੀਆ ਅਨਾਉਂਸਮੈਂਟ ਕਰਕੇ ਗਏ ਸੀ, ਬਿਕਰੌਰ ਦੇ ਵਿੱਚ ਇੱਕ ਰੈਲੀ ਨੂੰ ਸੰਬੋਧਿਤ ਕੀਤਾ ਸੀ, ਵਾਅਦਾ ਕੀਤਾ ਸੀ ਲੋਕਾਂ ਨਾਲ ਕਿ ਤੁਹਾਨੂੰ ਇੱਕ ਕਾਲਜ ਦਿਆਂਗੇ ਤੇ ਵਾਅਦਾ ਅੱਜ ਪੂਰਾ ਹੁੰਦਾ ਨਜ਼ਰ ਆ ਰਿਹਾ।
ਉਹ ਵਾਅਦਾ ਪੂਰਾ ਕਰ ਸੀਐਮ ਸਾਹਿਬ ਨੇ ਭਾਜੀ ਜਿਹੜੇ ਵੀ ਵਾਅਦੇ ਕੀਤੇ ਨੇ ਅੱਜ ਤੱਕ ਉਹਨਾਂ ਪੂਰੇ ਕੀਤੇ ਨੇ। ਸਾਡੇ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਸਾਹਿਬ ਨੇ ਜੋ ਬੋਲਿਆ ਉਹ ਕਰਕੇ ਵਿਖਾਇਆ। ਆਮ ਆਦਮੀ ਪਾਰਟੀ ਜਿੰਦਾਬਾਦ।
ਸੁਣਨ ਆਏ ਹੋ ਸੀਐਮ ਮਾਨ ਨੂੰ। ਕੱਲ ਵੀ ਮਜੀਠਾ ਦੇ ਵਿੱਚ ਉਹਨਾਂ ਦੀ ਇੱਕ ਰੈਲੀ ਹੋਈ ਸੀ, ਉੱਥੇ ਬਹੁਤ ਕੁਝ ਉਹਨਾਂ ਨੇ ਕਿਹਾ, ਬਹੁਤ ਸਾਰੀ ਅਨਾਉਂਸਮੈਂਟ ਕੀਤੇ। ਅੱਜ ਕੀ ਆਸ ਰੱਖਦੇ ਹੋ ਕਿ ਬਹੁਤ ਕੁਝ ਇੱਥੇ ਵੀ ਕੁਝ ਹੋਊਗਾ?
ਸਾਡੇ ਵੀ ਅਨਾਉਂਸਮੈਂਟਾਂ ਅਸੀਂ ਆਸ ਰੱਖਦੇ ਹਾਂ ਸੀਐਮ ਸਾਹਿਬ ਤੋਂ ਵੀ ਸਾਡੇ ਵੀ ਅਜਨਾਲੇ ਹਲਕੇ ਨੂੰ ਹੋਰ ਸੌਗਾਤਾਂ ਦੇਣ ਤਾਂ ਜੋ ਸਾਡੇ ਲੋਕ ਡਿਵੈਲਪ ਹੋ ਸਕਣ ਤੇ ਪਿਛੜਾ ਏਰੀਆ ਹੋਣ ਕਰਕੇ, ਬਾਰਡਰ ਦੇ ਨਾਲ ਹੋਣ ਕਰਕੇ ਧਾਰੀਵਾਲ ਸਾਹਿਬ ਨੇ ਬਹੁਤ ਕੋਸ਼ਿਸ਼ ਕੀਤੀ ਆ ਆਪਣੇ ਹਲਕੇ ਨੂੰ ਉੱਚਾ ਚੁੱਕਣ ਵਾਸਤੇ।
27 ਲਈ ਥਾਪੜਾ ਦੇ ਕੇ ਗਏ ਤਲਬੀਰ ਗਿੱਲ ਨੂੰ, ਤੁਹਾਨੂੰ ਲੱਗਦਾ ਇੱਥੇ ਫੇਰ 27 ਲਈ ਕੁਲਦੀਪ ਸਿੰਘ ਧਾਲੀਵਾਲ ਨੂੰ ਥਾਪੜਾ ਦੇਣਗੇ?
ਮਹਾਰਾਜ, ਸਾਡੇ ਹੋਰ ਕੋਈ ਹੈਗਾ ਹੀ ਨਹੀਂ ਧਾਰੀਵਾਲ ਸਾਹਿਬ ਤੋਂ ਸਿਵਾ। ਸਾਡੇ ਧਾਰੀਵਾਲ ਸਾਹਿਬ ਸਦਾ ਹੀ ਰਹਿਣਗੇ ਐਮਐਲਏ, ਹੋਰ ਕੋਈ ਆ ਹੀ ਨਹੀਂ ਸਕਦਾ। ਥਾਪੜਾ ਦਿੱਤਾ ਆਲਰੇਡੀ ਦਿੱਤਾ ਗਿਆ ਜੀ।
ਬਿਲਕੁਲ ਜੀ, ਇਹ ਤੁਸੀਂ ਦੇਖ ਸਕਦੇ ਹੋ ਕਿ ਸੀਐਮ ਮਾਨ ਨੂੰ ਸੁਣਨ ਵਾਸਤੇ ਲੋਕ ਕਤਾਰਾਂ ਦੇ ਵਿੱਚ ਜਿਹੜਾ ਡਾਰੀਆਂ ਬੰਨ੍ਹ ਬੰਨ੍ਹ ਕੇ ਆ ਰਹੇ ਨੇ, ਜਿੱਥੇ ਪ੍ਰੋਗਰਾਮ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ, ਹਰ ਤਰੀਕੇ ਦੇ ਪ੍ਰਬੰਧ ਜਿਹੜੇ ਨੇ ਉਹ ਕੀਤੇ ਗਏ ਨੇ। ਹੋਰ ਵੀ ਲੋਕ ਇੱਥੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਪ੍ਰਬੰਧਕਾਂ ਦੇ ਨਾਲ ਕਿ ਉਹਨਾਂ ਦਾ ਇਸ ਸੰਬੰਧ ਦੇ ਵਿੱਚ ਕੀ ਕਹਿਣਾ ਹੈ ਔਰ ਕਿਸ ਤਰੀਕੇ ਦੇ ਪ੍ਰਬੰਧ ਕੀਤੇ ਗਏ ਆ। ਭਾਜੀ, ਕੀ ਨਾਂ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ, ਸੀਐਮ ਮਾਨ ਆ ਰਹੇ ਆ?
ਮੇਰਾ ਅਗਲਾ ਪਾਸ ਹੈ।
ਅਮਰਦੀਪ ਸਿੰਘ ਸੰਧੂ।
ਸੀਐਮ ਮਾਨ ਆ ਰਹੇ, ਕਿੰਨਾ ਕੁ ਚਾਅ ਆ?
ਬਹੁਤ ਵੇਖ ਲਓ, ਦੁਨੀਆ ਦੇ ਵਿੱਚ ਉਤਸ਼ਾਹ ਬਹੁਤ ਜ਼ਿਆਦਾ ਤੁਸੀਂ ਵੇਖ ਹੀ ਰਹੇ ਜੇ, ਕਿਉਂਕਿ ਕੰਮ ਹੀ ਇੰਨੇ ਕੁ ਜ਼ਿਆਦਾ ਸਰਦਾਰ ਧਾਰੀਵਾਲ ਸਾਹਿਬ ਨੇ ਕੀਤੇ ਆ ਵੀ ਲੋਕਾਂ ਦੇ ਉਤਸ਼ਾਹ ਹੀ ਬਹੁਤ ਜ਼ਿਆਦਾ। ਅਜੇ 4 ਸਾਲ ਹੋਏ ਆ ਤਕਰੀਬਨ, ਪਰ 4 ਸਾਲਾਂ ਦੇ ਵਿੱਚ 65 ਤੋਂ 70% ਸਰਦਾਰ ਕੁਲਦੀਪ ਸਿੰਘ ਧਾਰੀਵਾਲ ਨੇ ਕੰਮ ਕਰਾ ਦਿੱਤੇ ਹੁਣ ਤੱਕ। ਇਹ ਕੰਮ ਵੀ ਉਹ ਕਰਾਇਆ ਜੋ 70 ਸਾਲਾਂ 'ਚ ਪਿਛਲੇ ਅਜੇ ਤੱਕ ਨਹੀਂ ਹੋਏ। ਕਾਲਜ ਜਿਹੜਾ ਸਿੱਖਿਆ ਨੂੰ ਇੱਕ ਬੜੇ ਵੱਡੇ ਉੱਚੇ ਪੱਧਰ ਤੇ ਜੋ ਲੈ ਕੇ ਜਾ ਰਹੇ ਆ। ਸਾਡੇ ਜੋ ਵੀ ਬਾਰਡਰ ਬੈਲਟ ਸੀਗੀ, ਉਹਨੂੰ ਕਾਲਜ ਦੀ ਬਹੁਤ ਜ਼ਿਆਦਾ ਨੀਡ ਸੀ। ਸਾਡੀਆਂ ਛੋਟੀਆਂ ਧੀਆਂ ਗਾਂਹ ਜੋ ਜਵਾਨ ਹੋ ਰਹੀਆਂ, ਉਹਨਾਂ ਲਈ ਬੜਾ ਔਖਾ ਸੀ ਅੰਮ੍ਰਿਤਸਰ ਜਾ ਕੇ ਪੜ੍ਹਨਾ। ਤੇ ਵੇਖੋ ਜੀ ਅੱਜ ਕਿੱਡੀ ਵੱਡੀ ਦੇਣ ਆ। ਤੇ ਕੰਮ ਵੀ ਉਹ ਕੀਤੇ ਆ ਜਿਹੜੇ ਇੱਕ ਸਾਰੇ ਸਰਬ ਸਾਂਝੀ ਆ, ਕੋਈ ਪੱਖ ਪਾਰਟੀਵਾਦ ਦਾ ਕੋਈ ਇਹਦੇ ਵਿੱਚ ਸਿਸਟਮ ਹੀ ਨਹੀਂ ਰੱਖਿਆ ਧਾਰੀਵਾਲ ਸਾਹਿਬ ਨੇ।
ਵਿਸ਼ੇਸ਼ ਕਰਕੇ ਕੁੜੀਆਂ ਦੀ ਗੱਲ ਕੀਤੀ ਜਾਂਦੀ ਸੀ ਕਿ ਕੁੜੀਆਂ ਨੂੰ ਮਾਨ ਸਨਮਾਨ ਨਹੀਂ ਮਿਲਦਾ, ਕੁੜੀਆਂ ਨੂੰ ਜਿਹੜਾ ਕਾਲਜ ਵਾਸਤੇ ਦੂਰ ਜਾਣਾ ਪੈਂਦਾ, ਕੁੜੀਆਂ ਨੂੰ ਬੱਸਾਂ ਦੇ ਉੱਤੇ ਜਾਣਾ ਪੈਂਦਾ ਆ, ਕਿਉਂਕਿ ਇਸ ਏਰੀਆ ਦੇ ਵਿੱਚ ਕਈ ਜਗ੍ਹਾ ਦੇ ਉੱਤੇ ਬੱਸਾਂ ਦਾ ਵੀ ਜਿਹੜਾ ਉਹ ਪ੍ਰੋਪਰ ਰੂਟ ਨਹੀਂ ਹੈਗਾ, ਕੁੜੀਆਂ ਨੂੰ ਹਨੇਰ ਸਵੇਰ ਹੋ ਜਾਂਦਾ, ਸਾਈਕਲ ਤੇ ਜਾਣਾ ਮੁਸ਼ਕਲ ਹੋ ਜਾਂਦਾ। ਤੇ ਕਿੰਨਾ ਕੁ ਫਾਇਦਾ ਹੋਊਗਾ?
ਬਿਲਕੁਲ ਜੀ, ਸਮਾਂ ਵੇਖ ਲਓ ਕਿੰਨਾ ਮਾੜਾ, ਲੋਕ ਡਰਦੇ ਆਪਣੀਆਂ ਬੱਚੀਆਂ ਨੂੰ ਦੂਰ ਭੇਜਣ ਨੂੰ, ਪਰ ਉਹੀ ਲੋਕ ਅੱਜ ਖੁਸ਼ ਨੇ ਵੀ ਵੇਖੋ ਜੀ ਕਿੱਡੀ ਵੱਡੀ ਦੇਣ ਆ ਸਾਡੇ ਹਲਕੇ ਨੂੰ, ਸਾਡੇ ਬਾਰਡਰ ਬੈਲਟ ਨੂੰ, ਵੀ ਜਿਹੜੀਆਂ ਕੁੜੀਆਂ ਕਿਲੋਮੀਟਰ ਤੇ ਪੈਦਲ ਜਾ ਕੇ ਜਾਂ ਆਪਣਾ ਕੋਈ ਲੋਕਲ ਵਹੀਕਲ ਮਾਂ ਪਿਓ ਵੀ ਆ ਕੇ ਛੱਡ ਕੇ ਆ ਸਕਦਾ, ਐਡੀ ਵੱਡੀ ਸਹੂਲਤ ਆ, ਕਿਉਂਕਿ ਇੱਕ ਘਰ ਦੇ ਵਿੱਚ ਕਾਲਜ ਖੁੱਲ੍ਹਣ ਨਾਲ ਅਸੀਂ ਬਹੁਤ ਧੰਨਵਾਦ ਆ ਆਮ ਆਦਮੀ ਪਾਰਟੀ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਦਾ।
ਬਿਲਕੁਲ ਜੀ, ਵੇਖ ਸਕਦੇ ਹੋ ਤੁਸੀਂ ਬਾਹਰ ਕਿ ਇਸ ਵੇਲੇ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ। ਬਹੁਤ ਸਾਰੇ ਲੋਕ ਨੇ ਇੱਥੇ ਮੌਜੂਦ ਆ ਔਰ ਸੀਐਮ ਮਾਨ ਦੇ ਸਵਾਗਤ ਵਾਸਤੇ ਜਿਹੜੇ ਇੱਥੇ ਪਹੁੰਚੇ ਨੇ। ਭਾਜੀ, ਕੀ ਕਹਿਣਾ ਚਾਹੁੰਦੇ ਹੋ, ਸੀਐਮ ਮਾਨ ਦੇ ਸਵਾਗਤ ਵਾਸਤੇ ਆਏ ਹੋ ਤੁਸੀਂ?
ਅਸੀਂ ਸੀਐਮ ਮਾਨ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ welcome ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ ਤੇ ਆਪਣੀ ਪਲਕਾਂ ਤੇ ਬਿਠਾ ਕੇ ਉਹਨਾਂ ਦੇ ਪੈਰਾਂ ਦੇ ਥੱਲੇ ਅਸੀਂ ਆਪਣੀਆਂ ਤਲੀਆਂ ਰੱਖਣ ਨੂੰ ਤਿਆਰ ਹਾਂ। ਜਿਸ ਇਨਸਾਨ ਨੇ ਸਾਡੇ ਅਜਨਾਲੇ ਬਾਰੇ ਸੋਚਿਆ, ਸਾਡੀ ਬਾਰਡਰ ਬੈਲਟ ਬਾਰੇ ਸੋਚਿਆ, ਸਾਡੀ ਮੰਡੀਆਂ ਬਾਰੇ, ਸਾਡੇ ਮਤਲਬ ਕਿਹੜੀ ਕਿਹੜੀ ਚੀਜ਼ ਗਿਣਾਈਏ। ਅੱਜ ਜੇ ਮੰਤਰੀ ਸਾਹਿਬ ਦਾ ਜਾਂ ਅੱਜ ਸੀਐਮ ਸਾਹਿਬ ਦੇ ਬਾਰੇ ਕੁਝ ਕਹਿਣ ਲੱਗੀਏ, ਸ਼ਬਦ ਛੋਟੇ ਪੈ ਜਾਂਦੇ ਆ, ਸ਼ਬਦ ਘੱਟ ਪੈ ਜਾਂਦੇ ਆ ਜੀ।
ਬਿਲਕੁਲ ਜੀ, ਇੱਕ ਵਾਰੀ ਮੈਂ ਆਖਰੀ ਵਾਰੀ ਦਿਖਾ ਦਿੰਦਾ ਤੁਹਾਨੂੰ ਕਿ ਕਿਸ ਤਰੀਕੇ ਦੇ ਨਾਲ ਐਂਟਰੀ ਜਿਹੜੀ ਆ ਉਹ ਹੋ ਰਹੀ ਆ। ਪ੍ਰੋਪਰ ਪ੍ਰਸ਼ਾਸਨ ਵੱਲੋਂ ਵੀ ਕੀਤੇ ਗਏ, ਪੁਲਿਸ ਵੀ ਕੜੀ ਸੁਰੱਖਿਆ ਜਿਹੜੀ ਆ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਗਈ ਆ ਔਰ ਪ੍ਰੋਪਰ ਜੇ ਦੇਖ ਸਕਦੇ ਹੋ ਕੱਲੇ ਕੱਲੇ ਬੰਦੇ ਦੀ ਜਿਹੜੀ ਚੈਕਿੰਗ ਕਰਕੇ ਉਹਨਾਂ ਨੂੰ ਅੰਦਰ ਭੇਜਿਆ ਜਾ ਰਿਹਾ ਤਾਂ ਕਿ ਜਿਹੜੀ ਕਿਸੇ ਵੀ ਤਰ੍ਹਾਂ ਦੀ ਕੋਈ ਅਣਸੁਖਾਵੀ ਘਟਨਾ ਨਾ ਵਾਪਰ ਸਕੇ। ਔਰ ਜਿਹੜੀ ਡਾਰਾਂ ਬੰਨ੍ਹ ਬੰਨ੍ਹ ਕੇ ਲੋਕ ਜਿਹੜੇ ਨੇ ਇਸ ਰੈਲੀ ਦੇ ਵਿੱਚ ਪਹੁੰਚ ਰਹੇ ਨੇ, ਕਿਉਂਕਿ ਇੱਕ ਮੀਟਿੰਗ ਰੂਮਾ ਰੈਲੀ ਆ ਔਰ ਇੱਥੇ ਸੀਐਮ ਮਾਨ ਨੇ ਅੱਜ ਸੰਬੋਧਨ ਕਰਨਾ, ਜਿਵੇਂ ਕਿ ਕੱਲ ਮਜੀਠਾ ਦੇ ਵਿੱਚ ਸੰਬੋਧਨ ਕੀਤਾ ਸੀਗਾ। ਅੱਜ ਲੋਕਾਂ ਨੂੰ ਬਹੁਤ ਸਾਰੀਆਂ ਉਮੀਦਾਂ ਨੇ ਕਿ ਅਜਨਾਲਾ ਦੇ ਵਿੱਚ ਵੀ ਬਹੁਤ ਸਾਰੇ ਜਿਹੜੇ ਐਲਾਨ ਜਿਹੜੇ ਆ ਵੱਡੇ ਕੀਤੇ ਜਾਣਗੇ। ਔਰ ਜੇ ਗੱਲ ਕਰਦੇ ਤਾਂ ਅਜਨਾਲਾ ਦੇ ਵਿੱਚ ਸਰਕਾਰੀ ਡਿਗਰੀ ਕਾਲਜ ਜਿਹੜਾ ਉਸ ਦੀ ਨੀਂਹ ਪੱਥਰ ਜਿਹੜਾ ਅੱਜ ਰੱਖਿਆ ਜਾਣਾ, ਜਿਸ ਦੇ ਨਾਲ ਬਹੁਤ ਸਾਰੀਆਂ ਧੀਆਂ ਨੂੰ, ਖਾਸ ਤੌਰ ਤੇ ਧੀਆਂ ਨੂੰ ਜਿਹੜਾ ਇਸ ਦਾ ਫਾਇਦਾ ਹੋਣਾ, ਕਿਉਂਕਿ ਇਸ ਏਰੀਏ ਦੀਆਂ ਧੀਆਂ ਜਿਹੜੀਆਂ ਨੇ ਉਹਨਾਂ ਨੂੰ ਸ਼ਹਿਰ ਜਾਣ ਵਿੱਚ ਜਾਂ ਹੋਰ ਕਾਲਜ ਜਾਣ ਵਿੱਚ ਜਿਹੜੀ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਸੀਗਾ। ਸੀਐਮ ਮਾਨ ਅਜਨਾਲਾ ਪਹੁੰਚ ਰਹੇ ਨੇ ਤੇ ਉਹਨਾਂ ਦੇ ਪਹੁੰਚਣ ਤੋਂ ਪਹਿਲਾਂ ਇਹ ਧੀਆਂ ਜਿਹੜੀਆਂ ਖੜੀਆਂ ਨੇ ਮੇਰੇ ਪਿੱਛੇ, ਇਹ ਉਹਨਾਂ ਦਾ ਸਵਾਗਤ ਕਰਨਗੀਆਂ। ਔਰ ਦੇਖੋ ਇਹਨਾਂ ਦੇ ਹੱਥ ਵਿੱਚ ਬੜੇ ਖੂਬਸੂਰਤ ਪੋਸਟਰ ਬਣਾਏ ਗਏ ਨੇ, ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਇੱਕ ਡੈਕੋਰੇਸ਼ਨ ਵਾਲੀਆਂ ਚੀਜ਼ਾਂ ਬਣਾ ਕੇ ਸੀਐਮ ਮਾਨ ਦਾ ਜਿਹੜਾ ਆ ਅੱਜ ਸਵਾਗਤ ਕੀਤਾ ਜਾਣਾ ਹੈ। ਔਰ ਗੱਲਬਾਤ ਕਰਨ ਰਹੇ ਨੇ ਇਹਨਾਂ ਲੜਕੀਆਂ ਦੇ ਨਾਲ ਕਿ ਇਹਨਾਂ ਦਾ ਕਹਿਣਾ। ਬੇਟਾ, ਸੀਐਮ ਮਾਨ ਦਾ ਤੁਸੀਂ ਸਵਾਗਤ ਕਰਨ ਜਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਬਹੁਤ ਵਧੀਆ ਲੱਗ ਰਿਹਾ ਹੈ ਇਸ ਟਾਈਮ ਜਿੱਥੇ ਅਸੀਂ ਖਲੋਤੇ ਹਾਂ। ਅਸੀਂ ਉਹਨਾਂ ਦੇ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਸਾਨੂੰ ਇਸ ਕਾਲਜ ਦੀ ਦਾਤ ਬਖਸ਼ੀ। Thank you.
ਬੇਟਾ, ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਕਿੰਨਾ ਕੁ ਫਾਇਦਾ ਹੋਊਗਾ ਤੁਹਾਨੂੰ ਇਸ ਚੀਜ਼ ਦੇ ਨਾਲ?
ਯੈਸ ਸਰ, ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਦਾ ਧੰਨਵਾਦ ਕਰਦੀ, ਉਹਨਾਂ ਨੇ ਸਾਨੂੰ ਬਿਕਰਾਹੂਰ ਕਾਲਜ ਦੀ ਦਾਤ ਬਖਸ਼ੀ। ਇਹਦੇ ਨਾਲ ਸਾਨੂੰ ਬਹੁਤ ਹੀ ਜ਼ਿਆਦਾ ਫਾਇਦਾ ਆ। ਬਿਕਰਾਹੂਰ ਕਾਲਜ ਜਿਹੜਾ ਬਿਲਕੁਲ ਨੇੜੇ ਆ, ਇੱਥੇ ਆਪਾਂ ਸਾਈਕਲ 'ਤੇ ਵੀ ਜਾ ਸਕਦੇ ਆ, ਤੁਰ ਕੇ ਵੀ ਜਾ ਸਕਦੇ ਆ। ਅਕਸਰ ਹੀ ਕਈ ਕੁੜੀਆਂ ਪਲੱਸ 2, 10th ਤੋਂ ਬਾਅਦ ਪੜ੍ਹਨੋਂ ਰਹਿ ਜਾਂਦੀਆਂ, ਕਿਉਂਕਿ ਉਹਨਾਂ ਦੇ ਪੇਰੈਂਟਸ ਉਹਨਾਂ ਨੂੰ ਦੂਰ ਪੜ੍ਹਾਉਣਾ ਪਸੰਦ ਨਹੀਂ ਕਰਦੇ ਸੀ, ਨਾ ਹੀ 40-45 ਕਿਲੋਮੀਟਰ ਦੂਰ ਅੰਮ੍ਰਿਤਸਰ ਵਗੈਰਾ ਕਾਲਜ ਵਿੱਚ ਭੇਜ ਸਕਦੇ। ਇਸ ਕਰਕੇ ਬਹੁਤ ਧੰਨਵਾਦ ਕਰਦੀ ਮੈਂ ਉਹਨਾਂ ਦਾ।
ਬੇਟਾ, ਤੁਹਾਡਾ ਕਿਹੜਾ ਪਿੰਡ ਹੈ, ਕਿੰਨੀ ਕੁ ਜਿਹੜਾ ਆਸਾਨੀ ਹੋਊਗੀ ਜੇ ਕਾਲਜ ਬਣਦਾ ਤੇ?
ਸਰ, ਮੇਰਾ ਬਾਲਾਬੇ ਦਰਿਆ ਪਿੰਡ ਹੈ ਜਿਹੜਾ, ਉਹ ਬਾਰਡਰ ਦੇ ਬਿਲਕੁਲ ਲਾਗੇ ਆ, ਜਿੱਥੋਂ ਕਿ ਅਜਨਾਲਾ ਜਾਂ ਅੰਮ੍ਰਿਤਸਰ ਬਹੁਤ ਜ਼ਿਆਦਾ ਦੂਰ ਪੈ ਜਾਂਦਾ ਆ ਅਤੇ ਖਾਸ ਕਰ ਸਾਡੇ ਪਿੰਡ ਦੇ ਜਿਹੜੇ ਲੋਕ ਆ, ਆਪਣੀਆਂ ਬੇਟੀਆਂ ਨੂੰ ਬਾਹਰ ਪੜ੍ਹਾਉਣਾ ਪਸੰਦ ਨਹੀਂ ਕਰਦੇ ਅਤੇ ਇਸ ਕਾਲਜ ਤੋਂ ਸਾਨੂੰ ਇਹ ਲਾਭ ਹੋਏਗਾ ਕਿ ਜਿਹੜੇ ਹੁਣ ਬਾਰਡਰ ਏਰੀਆ ਦੇ ਪਿੰਡ ਦੇ ਲੋਕ ਨੇ, ਉਹ ਆਪਣੀਆਂ ਕੁੜੀਆਂ ਨੂੰ ਬਿਕਰਾਉਰ ਕਾਲਜ ਵਿਖੇ ਪੜ੍ਹਾਉਣ ਲਈ ਭੇਜ ਸਕਦੇ ਨੇ।
ਬਿਲਕੁਲ ਜੀ। ਬੇਟਾ ਜੀ, ਆ ਤੁਸੀਂ ਇਹ ਬਣਾਇਆ, ਕੀ ਬਣਾਇਆ ਔਰ ਕਿਉਂ ਬਣਾਇਆ?
ਇਹ ਮੈਂ ਇੱਕ ਮਧੂਮੱਖੀ ਨਾਲ ਫਲਾਵਰਸ ਬਣਾਇਆ। ਇਹਦਾ ਮੀਨਿੰਗ ਇਹ ਆ ਕਿ ਜਿਵੇਂ ਅਸੀਂ ਜੋ ਵੀ ਕੰਮ ਕਰੀਏ, ਉਹਦੇ ਵਿੱਚ ਸਾਨੂੰ ਸਫਲਤਾ ਜ਼ਰੂਰ ਮਿਲਦੀ ਆ। ਤੇ ਇਹ ਨਾ ਉਹ ਜਿਹੜੇ ਸਰ ਸਾਡੇ ਲਈ ਕਾਲਜ ਬਣਾ ਰਿਹਾ, ਉਹ ਸਾਡੇ ਲਈ ਬਹੁਤ ਲਾਹੇਵੰਦ ਆ। ਸਾਡੀ ਅੱਗੇ ਦੀ ਪੜ੍ਹਾਈ ਲਈ ਉਹ ਬਹੁਤ ਮਿਹਨਤ ਕਰ ਰਿਹਾ ਤੇ ਅਸੀਂ ਵੀ ਮੰਨਦੇ ਆ ਕਿ ਅਸੀਂ ਵੀ ਆਪਣੀ ਪੜ੍ਹਾਈ ਲਈ ਬਹੁਤ ਮਿਹਨਤ ਕਰਨਾ ਹੈ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਕਿ ਧੀਆਂ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਆ। ਬੱਚਿਆਂ ਨਾਲ ਹੋਰ ਵੀ ਗੱਲ ਕਰਦੇ। ਬੇਟਾ, ਇਹ ਹੰਸ ਬਣਾਇਆ, ਕੱਲ੍ਹ ਹੀ ਬਣਾਏ ਆ, ਕੀ ਕਹਿਣਾ ਚਾਹੁੰਦੇ ਹੋ? ਅੱਜ ਤੁਸੀਂ ਸੀਐਮ ਮਾਨ ਆ ਰਹੇ ਹੋ।
ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਆਉਣ ਵਾਲੇ, ਉਹਨਾਂ ਵਾਸਤੇ ਮੈਂ ਸਪੈਸ਼ਲ ਤਿਆਰ ਕੀਤਾ, ਉਹਨਾਂ ਨੂੰ ਦੇਣਾ ਵਾ।
ਅੱਛਾ, ਉਹਨਾਂ ਨੂੰ ਦੇਣ ਵਾਸਤੇ ਲੈ ਕੇ ਆਏ?
ਹਾਂਜੀ।
ਦੇਖੋ, ਸੀਐਮ ਮਾਨ ਨੂੰ ਦੇਣ ਵਾਸਤੇ ਧੀ ਜਿਹੜੀ ਆ ਘਰੋਂ ਬਣਾ ਕੇ ਲੈ ਕੇ ਆਈ ਆ ਹੰਸਾਂ ਦੀ ਜੋੜੀ। ਇਹ ਕਿਉਂ ਬਣਾ ਕੇ ਲਿਆਏ ਹੋ ਤੁਸੀਂ? ਕੀ ਮੋਟਿਵ ਰਿਹਾ, ਇਹੀ ਕਿਉਂ ਬਣਾਇਆ?
ਮੇਰਾ ਦਿਲ ਕੀਤਾ, ਮੈਂ ਬਣਾ ਲਿਆ।
ਬੇਟਾ, ਤੁਸੀਂ ਵੀ ਬਣਾ ਕੇ ਲੈ ਕੇ ਆਏ, ਕੀ ਆ ਔਰ ਕਿਉਂ ਬਣਾ ਕੇ ਲਿਆਏ?
ਸਰ, ਅਸੀਂ ਮਾਨ ਸਾਹਿਬ ਜੀ ਨੂੰ ਦੇਣ ਲਈ ਇਹ ਕੁਝ ਇਹ ਬਣਾਇਆ ਹੋਇਆ ਵਾ ਕਿ ਅਸੀਂ ਉਹਨਾਂ ਨੂੰ ਉਹਨਾਂ ਦਾ ਸਨਮਾਨ ਕਰ ਸਕੀਏ।
ਠੀਕ ਆ, ਕਾਲਜ ਦੀ ਦਾਤ ਮਿਲਣ ਜਾ ਰਹੀ ਹੈ ਅੱਜ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਸਰਦਾਰ ਮਾਨ ਸਿੰਘ ਜੀ ਦਾ ਧੰਨਵਾਦ ਕਰਾਂਗੇ ਕਿ ਉਹਨਾਂ ਨੇ ਇਹ ਕਾਲਜ ਬਣਾਉਣ ਲਈ ਬਣਾਇਆ।
ਮਨ 'ਚ ਕਿੱਦਾਂ ਆਈਡੀਆ ਹੈ ਕਿ ਮੈਂ ਕੋਈ ਚੀਜ਼ ਬਣਾ ਕੇ ਲੈ ਕੇ ਜਾਵਾਂ ਸੀਐਮ ਮਾਨ ਸਾਹਿਬ ਵਾਸਤੇ?
ਸਰ, ਉਹਨਾਂ ਨੇ ਸਾਡੇ ਲਈ ਇੰਨਾ ਕੁਛ ਕੀਤਾ ਵਾ ਤੇ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਉਹਨਾਂ ਲਈ ਕੁਛ ਕਰੀਏ।
ਬਿਲਕੁਲ ਜੀ, ਇਹ ਉਹ ਧੀਆਂ ਨੇ ਜਿਹੜੀਆਂ ਕਿ ਸੀਐਮ ਮਾਨ ਸਾਹਿਬ ਦੇ ਲਈ ਆਪਣੇ ਘਰੋਂ ਕੁਝ ਨਾ ਕੁਝ ਬਣਾ ਕੇ ਲਾਈਆਂ। ਇਹਨਾਂ ਦਾ ਕਹਿਣਾ ਕਿ ਸੀਐਮ ਮਾਨ ਸਾਹਿਬ ਸਾਡੇ ਵਾਸਤੇ ਇੰਨਾ ਕਰ ਰਹੇ ਤੇ ਸਾਡਾ ਵੀ ਫਰਜ਼ ਬਣਦਾ ਅਸੀਂ ਵੀ ਉਹਨਾਂ ਦੇ ਲਈ ਕੁਝ ਨਾ ਕੁਝ ਬਣਾ ਕੇ ਲੈ ਕੇ ਜਾਈਏ। ਅਜਨਾਲਾ ਤੋਂ ਵਿਸ਼ਾਲ ਸ਼ਰਮਾ ਰਿਪੋਰਟ, Dainik Savera TV।